ਸਾਡੀ ਸੰਪਰਦਾ, ਮਾਫ ਕਰਿਓ ਨਾਨਕਸਰ, ਸਾਡੀ ਸੰਪਰਦਾ ਵਿੱਚ ਇਹੀ ਵੱਡੀ ਗੱਲ ਹੈ, ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਹਾਜ਼ਰ ਨਾਜ਼ਰ ਪ੍ਰਗਟ ਮੰਨਦੇ ਹਾਂ। ਤਿੰਨ ਟਾਈਮ ਭੋਗ ਲੱਗਦਾ ਹੈ ਪ੍ਰਸ਼ਾਦੇ ਦਾ, ਦੋ ਟਾਈਮ ਦੁੱਧ ਚਾਹ ਦਾ ਭੋਗ ਲੱਗਦਾ ਹੈ। ਟਾਈਮ ਨਾਲ ਮਹਾਰਾਜ ਨੂੰ ਪ੍ਰਕਾਸ਼ ਕਰਦੇ ਹਾਂ, ਟਾਈਮ ਨਾਲ ਬਿਰਾਜਮਾਨ ਕਰਦੇ ਹਾਂ। 2:30 ਵਜੇ ਜੇ ਰਾਤ ਨੂੰ ਪ੍ਰਕਾਸ਼ ਹੋਏ, ਸਵੇਰੇ 9 ਵਜੇ ਬਿਰਾਜਮਾਨ ਕਰ ਦਿੰਨੇ ਆ। ਫਿਰ ਦਿਨੇ 3:30 ਪ੍ਰਕਾਸ਼ ਕਰਕੇ ਰਾਤ ਨੂੰ 10 ਵਜੇ ਬਿਰਾਜਮਾਨ ਕਰ ਦਿੰਨੇ ਆ। ਟਾਈਮ ਦੇ ਹਿਸਾਬ ਨਾਲ। ਗੁਰੂ ਸਾਹਿਬ ਹਾਜ਼ਰ ਨਾਜ਼ਰ ਹੈ, ਬੈਠੇ ਕਦੋਂ ਕੁ ਤੱਕ ਰਹਿਣਗੇ? ਆਰਾਮ ਵੀ ਕਰਾਉਣਾ, ਸੁਖਾਸਨ ਵੀ ਕਰਨਾ। ਔਰ ਕੋਈ ਇਹ 'ਚ ਪਖੰਡ ਵਾਲੀ ਗੱਲ ਨਹੀਂ ਹੈ, ਇਹ ਤਾਂ ਇੱਕ ਪ੍ਰੇਮ ਦੀ ਖੇਡ ਹੈ। ਬਾਬਾ ਨੰਦ ਸਿੰਘ ਜੀ ਕਹਿੰਦੇ, ਦੁਨੀਆ ਦੋਹਰੇ ਪੜ੍ਹਦੀ ਹੈ ਤੇ ਗਾਉਂਦੀ ਹੈ, ਆਗਿਆ ਭਈ ਅਕਾਲ ਕੀ ਤਬੀ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ। ਤੇ ਬਾਬਾ ਜੀ ਕਹਿੰਦੇ, ਅਸੀਂ ਫਿਰ ਪ੍ਰਗਟ ਕਰਕੇ ਮੰਨ ਲਿਆ। ਜਿਹਨੇ ਨਹੀਂ ਮੰਨਿਆ ਉਹਨਾਂ ਲਈ ਤਾਂ ਇੱਕ ਗ੍ਰੰਥ ਹੀ ਹੈ, ਇੱਕ ਕਿਤਾਬ ਹੀ ਹੈ। ਦੁਸ਼ਟ ਇਹੋ ਜਿਹੇ ਬੇਅਦਬੀਆਂ ਵੀ ਕਰਦੇ ਫਿਰਦੇ ਆ, ਅੰਗ ਵੀ ਪਾੜ ਕੇ ਸਿੱਟਦੇ ਆ, ਪਰ ਜਿਨ੍ਹਾਂ ਨੇ ਮੰਨਿਆ ਉਹਨਾਂ ਲਈ ਤਾਂ ਅੱਖਰ ਅੱਖਰ ਗੁਰੂ ਨਾਨਕ ਹੀ ਹੈ। ਆਖੋ ਸਤਨਾਮ।